ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰ ਤੋਂ ਹੀ ਮੇਰੇ ਬੇਟੇ ਨੇ ਜਿੱਦ ਪਕੜ ਕੇ ਰੱਖੀ ਸੀਗੀ ਕਿ ਮੰਮਾ, ਮੈਨੂੰ ਕੁਛ ਨਾ ਕੁਛ ਵਧੀਆ ਜਿਹਾ ਬਣਾ ਕੇ ਦਿਓ। ਔਰ ਉਹ ਹੈ ਤੇ ਛੇ ਸਾਲ ਦਾ, ਲੇਕਿਨ ਇਹ ਵੀ ਨਾਲ ਕਹਿੰਦਾ ਹੈ ਕਿ ਮੰਮਾ, ਮੈਨੂੰ ਹੋਟਲ ਸਟਾਈਲ ਕੁਛ ਨਾ ਕੁਛ ਬਣਾ ਕੇ ਦਿਓ। ਸੋ ਮੈਂ ਦਿਮਾਗ ਲਾਇਆ ਤੇ ਸੋਚਿਆ ਕਿ ਕੀ ਬਣਾਇਆ ਜਾਵੇ। ਫਿਰ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਕਿਉਂ ਨਾ ਅੱਜ ਪੋਟੈਟੋ ਬਾਈਟਸ ਬਣਾਈਆਂ ਜਾਣ। ਸੋ ਮੈਂ ਇੱਥੇ ਸੂਜੀ ਲਈ, ਮੈਂ ਥੋੜ੍ਹੀ ਜਿਹੀ ਸੂਜੀ ਖਿਲਾਰ ਲਈ ਆ, ਪਰ ਤੁਸੀਂ ਧਿਆਨ ਰੱਖਿਓ ਤੁਹਾਡੇ ਕੋਲੋਂ ਖਿਲਰੇ ਨਾ। ਸੋ ਸੂਜੀ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ ਹੈ। ਥੋੜ੍ਹਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਮਿਕਸ ਕਰ ਦੇਣਾ ਆ। ਇਹਦਾ ਆਪਾਂ ਇੱਕ ਪੇ ਘੋਲ ਬਣਾਉਣਾ ਆ, ਅਲਟੀਮੇਟਲੀ ਇੱਕ ਪੇਸਟ ਬਣਾਉਣਾ ਹੈ, ਥੋੜ੍ਹਾ ਥਿਕ ਪੇਸਟ ਬਣਾਉਣਾ ਹੈ ਇਹਦਾ ਆਪਾਂ। ਸੋ ਇਹਨੂੰ ਆਪਾਂ ਜਿਵੇਂ ਆਪਾਂ ਕੜਾਹ ਭੁੰਨਦੇ ਆ ਨਾ, ਉਵੇਂ ਭੁੰਨ ਕੇ ਇਹਦੇ ਵਿੱਚ ਪਾਣੀ ਓਨਾ ਕੁ ਐਡ ਕਰਨਾ ਕਿ ਇਹਦੀ ਕੰਸਿਸਟੈਂਸੀ ਜਿਹੜੀ ਆ ਉਹ ਥਿਕ ਕੰਸਿਸਟੈਂਸੀ ਬਣ ਜੇ ਐਂਡ ਪੂਰਾ ਇਹ ਜਿਹੜਾ ਆ ਪੱਕ ਜੇ, ਸੂਜੀ ਜਿਹੜੀ ਉਹ ਪੱਕ ਜੇ ਪੂਰੀ। ਸੋ ਤੁਸੀਂ ਦੇਖ ਸਕਦੇ ਹੋ ਸੂਜੀ ਫੁੱਲਦੀ ਹੈ, ਇਹਦੇ ਵਿੱਚ ਆਪਾਂ ਜਿੰਨਾ ਮਰਜ਼ੀ ਪਾਣੀ ਪਾਵਾਂਗੇ ਇਹਨੇ ਥੋੜ੍ਹਾ ਹਾਰਡ ਹੋ ਹੀ ਜਾਣਾ ਆ। ਸੋ ਇਹੋ ਜਿਹੀ ਕੰਸਿਸਟੈਂਸੀ ਦੇ ਵਿੱਚ ਸੂਜੀ ਆ ਗਈ ਸੀ। ਇੱਥੇ ਆਪਾਂ ਜਿਹੜੀ ਸੂਜੀ ਆ ਉਹਦੇ ਵਿੱਚ ਆਪਾਂ ਆਪਣੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ ਸਵਾਦ ਅਨੁਸਾਰ ਜਿਹੜਾ ਨਮਕ ਪਾਤਾ। ਨਮਕ ਮੈਂ ਬਹੁਤ ਹੀ ਲਾਈਟ ਰੱਖਿਆ ਕਿਉਂਕਿ ਇਹਨਾਂ ਦੇ ਵਿੱਚ ਲਾਈਟ ਨਮਕ ਹੀ ਟੇਸਟੀ ਲੱਗਦਾ ਹੈ, ਜ਼ਿਆਦਾ ਨਮਕ ਆਪਾਂ ਨਹੀਂ ਪਾਉਣਾ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾ ਦੇਣੀ ਆ। ਮੈਂ ਕਾਲੀ ਮਿਰਚ ਥੋੜ੍ਹੀ ਜਿਹੀ ਪਾਈ ਸੀ ਕਿਉਂਕਿ ਮੇਰੇ ਬੇਟੇ ਨੇ ਖਾਣਾ ਸੀਗਾ। ਥੋੜ੍ਹੇ ਜਿਹੇ ਮੈਂ ਓਰੀਗੈਨੋ ਪਾ ਦਿੱਤੇ ਤੇ ਆਪਣੇ ਕੋਲ ਚਿਲੀ ਫਲੇਕਸ ਵੀ ਪਏ ਐਂਡ ਚਿਲੀ ਫਲੇਕਸ ਵੀ ਮੈਂ ਬਹੁਤ ਘੱਟ ਪਾਏ ਸੀਗੇ। ਅਗਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਅਗਰ ਤੁਹਾਡਾ ਬੇਟਾ ਥੋੜ੍ਹਾ ਬਹੁਤ ਜਾਂ ਬੱਚਾ ਤੁਹਾਡਾ ਥੋੜ੍ਹਾ ਬਹੁਤ ਸਪਾਈਸੀ ਖਾ ਲੈਂਦਾ, ਤੁਸੀਂ ਥੋੜ੍ਹੇ ਬਹੁਤ ਐਡ ਵੀ ਕਰ ਸਕਦੇ ਨੇ, ਟੇਸਟੀ ਲੱਗਦੇ ਨੇ। ਵੈਸੇ ਵੀ ਚਿਲੀ ਫਲੇਕਸ ਕੋਈ ਬਹੁਤ ਜ਼ਿਆਦਾ ਤਿੱਖੇ ਨਹੀਂ ਹੁੰਦੇ, ਬਟ ਇਹਨਾਂ ਦਾ ਟੇਸਟ ਜਿਹੜਾ ਉਹ ਵਧੀਆ ਆਉਂਦਾ ਆ। ਸੋ ਆਪਾਂ ਇਹ ਸਾਰਾ ਜਿਹੜਾ ਮਿਕਸਚਰ ਹੈਗਾ ਆ, ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਰਲਾ ਲੈਣਾ ਇਹਦੇ ਵਿੱਚ ਮਸਾਲੇ, ਤਾਂ ਕਿ ਸਾਰੇ ਪੇਸਟ ਦੇ ਵਿੱਚ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਸੋ ਮਸਾਲੇ ਜਿਹੜੇ ਮਿਕਸ ਕਰਕੇ ਉਸ ਤੋਂ ਬਾਅਦ ਮੈਂ ਇਹਦਾ ਜਿਹੜਾ ਫਲੇਮ ਉਹ ਬੰਦ ਕਰ ਦਿੱਤਾ ਸੀਗਾ ਤੇ ਇਹਨੂੰ ਆਪਾਂ ਨੀਚੇ ਉਤਾਰ ਕੇ ਇਹਨੂੰ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਕੱਢ ਲੈਣਾ ਹੈ ਤਾਂ ਕਿ ਆਪਾਂ ਇਹਨੂੰ ਠੰਡਾ ਹੋਣ ਦੇ ਵਾਸਤੇ ਰੱਖ ਦਈਏ। ਸੋ ਦੇਖ ਸਕਦੇ ਹੋ ਤੁਸੀਂ, ਮੈਂ ਇੱਕ ਪਲੇਟ ਦੇ ਵਿੱਚ ਇਹਨੂੰ ਕੱਢ ਲਿਆ ਸੀਗਾ ਤੇ ਇਹਨੂੰ ਠੰਡਾ ਹੋਣ ਦੇ ਵਾਸਤੇ ਮੈਂ ਥੋੜ੍ਹਾ ਪੰਜ ਦਸ ਮਿੰਟ ਵਾਸਤੇ ਰੱਖ ਦਿੱਤਾ ਸੀਗਾ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਹੈ? ਇਹਦੇ ਵਿੱਚ ਆਪਾਂ ਨੂੰ ਸਿਰਫ ਮੇਰੇ ਕੋਲ ਇੱਕ ਪੋਟੈਟੋ ਬੋਇਲ ਸੀਗਾ। ਇਹਦੇ ਵਿੱਚ ਬਹੁਤ ਹੀ ਘੱਟ ਇਨਗਰੀਡੀਐਂਟਸ ਦੀ ਲੋੜ ਪੈਂਦੀ ਹੈ। ਮੇਨ ਚੀਜ਼ ਇਹ ਹੈ ਕਿ ਤੁਹਾਡੇ ਕੋਲ ਅਗਰ ਇੱਕ ਵੀ ਪੋਟੈਟੋ ਬੋਇਲ ਪਿਆ ਆ ਤਾਂ ਤੁਸੀਂ ਇੱਕ ਪੋਟੈਟੋ ਦੇ ਨਾਲ ਵੀ ਇਹਨੂੰ ਬਣਾ ਸਕਦੇ ਹੋ। ਮੇਰੇ ਕੋਲ ਸਿਰਫ ਇੱਕ ਪੋਟੈਟੋ ਪਿਆ ਸੀਗਾ ਬੋਇਲ, ਸੋ ਮੈਂ ਸੋਚਿਆ ਕਿ ਆਪਾਂ ਇੱਕ ਪੋਟੈਟੋ ਜਿਹੜਾ ਬੋਇਲ ਪਿਆ ਆ ਉਹਨੂੰ ਇਹਦੇ ਵਿੱਚ ਆਪਾਂ ਪਾ ਦਈਏ। ਸੋ ਮੈਂ ਉਹ ਪੋਟੈਟੋ ਨੂੰ ਵੀ ਵਿੱਚ ਪਾ ਦਿੱਤਾ ਸੀ ਪੂਰਾ ਮੈਸ਼ ਕਰਕੇ ਇਹਨੂੰ। ਇਹਦੇ ਨਾਲ ਕੀ ਹੈ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਇਨਹਾਂਸ ਹੋ ਜਾਂਦਾ ਹੈ ਔਰ ਜਦੋਂ ਆਪਾਂ ਬਾਲਸ ਬਣਾਉਣੀਆਂ ਹੁੰਦੀਆਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਸੋ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਪੋਟੈਟੋ ਮਿਕਸ ਕਰ ਦਿੱਤਾ ਸੀਗਾ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਜਿਹੜਾ ਮੈਦਾ ਪਾ ਦੇਣਾ ਆ।
ਸਿਰਫ ਮੈਂ, ਤੁਸੀਂ ਦੇਖ ਸਕਦੇ ਹੋ, ਦੋ ਚਮਚ ਹੀ ਮੈਦਾ ਜਿਹੜਾ ਐਡ ਕੀਤਾ ਸੀਗਾ। ਉਹ ਤੋਂ ਬਾਅਦ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਜੋ ਵੀ ਸਾਰਾ ਮਿਕਸਚਰ ਸੀਗਾ ਉਹਨੂੰ ਐਡ ਕਰਕੇ, ਇੱਕ ਪਾਸੇ ਮੈਂ ਕੜਾਈ ਆਲਰੇਡੀ ਰੱਖੀ ਹੋਈ ਸੀਗੀ ਤੇਲ ਪਾ ਕੇ, ਤਾਂ ਕਿ ਤੇਲ ਜਿਹੜਾ ਨਾਲ ਦੀ ਨਾਲ ਹੀ ਗਰਮ ਹੋ ਜੇ। ਥੋੜ੍ਹਾ ਜਿਹਾ ਇਹ ਹਜੇ ਵੀ ਗਰਮ ਸੀ, ਬਟ ਮੈਂ ਇਹਨੂੰ ਮਿਕਸ ਕਰ ਦਿੱਤਾ। ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਪੂਰਾ ਐਨ ਠੰਡਾ ਕਰਕੇ ਇਹਦਾ ਜਿਹੜਾ ਮਿਕਸਚਰ ਇਹਦਾ ਮਿਕਸਚਰ ਦੇਖ ਸਕਦੇ ਹੋ, ਇਦਾਂ ਦਾ ਇਹਦਾ ਮਿਕਸਚਰ ਜਿਹੜਾ ਤਿਆਰ ਹੋਣਾ ਚਾਹੀਦਾ ਆ। ਹੁਣ ਇਹਦੇ ਵਿੱਚ ਮੈਂ ਜਿਹੜੀਆਂ ਬਾਲਸ ਜਿਹੜੀਆਂ ਬਣਾਉਣੀਆਂ ਸਟਾਰਟ ਕਰ ਦਿੱਤੀਆਂ ਸੀ। ਮੈਂ ਸਾਰੀਆਂ ਬਾਲਸ ਜਿਹੜੀਆਂ ਇੱਕੇ ਵਾਰੀ ਬਣਾ ਕੇ ਰੱਖ ਲਈਆਂ ਸੀਗੀਆਂ। ਇਹਨਾਂ ਨੂੰ ਰੈਸਟ ਦੇਣ ਦੀ ਕੋਈ ਲੋੜ ਨਹੀਂ ਆ। ਇਹ ਨਹੀਂ ਹੈਗਾ ਕਿ ਆਪਾਂ ਬਾਲਸ ਬਣਾ ਕੇ ਇਹਨਾਂ ਨੂੰ ਰੈਸਟ ਦੇਣੀ ਆ, ਨਹੀਂ, ਤੁਸੀਂ ਚਾਹੋ ਤੁਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪਾ ਸਕਦੇ ਹੋ। ਲੇਕਿਨ ਮੈਂ ਸਾਰੀਆਂ ਬਾਲਸ ਇੱਕ ਵਾਰੀ ਜਿਹੜੀਆਂ ਉਹ ਬਣਾ ਕੇ ਰੱਖ ਕੇ ਉਸ ਤੋਂ ਬਾਅਦ ਜਿਹੜਾ ਮੈਂ ਇਹਨਾਂ ਨੂੰ ਤਲਣਾ ਸਟਾਰਟ ਕੀਤਾ ਸੀਗਾ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਆਪਣੀਆਂ ਸਾਰੀਆਂ ਬਾਲਸ ਬਣ ਕੇ ਰੈਡੀ ਨੇ। ਇਹ ਵਾਲੀਆਂ ਬਾਲਸ ਵੀ ਜਿਹੜੀਆਂ ਹੈਗੀਆਂ ਨੇ, ਚਾਰ ਕੁ ਜਾਣਿਆਂ ਵਾਸਤੇ ਬਾਲ ਸੀਗੀਆਂ, ਔਰ ਇਹ ਵਾਲੀਆਂ ਜਿਹੜੀਆਂ ਬਾਲਸ ਸਾਡੀਆਂ ਬਹੁਤ ਜਲਦੀ ਫਿਨਿਸ਼ ਹੋਈਆਂ ਸੀਗੀਆਂ, ਬਹੁਤ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ ਖਾਣ ਦੇ ਵਿੱਚ। ਹੁਣ ਆਪਾਂ ਇੱਕ ਇੱਕ ਕਰਕੇ ਨਾ, ਅਗਰ ਤੁਸੀਂ ਕੋਈ ਵੱਡੀ ਕੜਾਈ ਰੱਖਦੇ ਹੋ ਤੇ ਸਾਰੇ ਬਾਲਸ ਜਿਹੜੇ ਤੁਸੀਂ ਇੱਕੇ ਵਾਰੀ ਫਰਾਈ ਕਰ ਸਕਦੇ ਹੋ। ਮੈਂ ਇੱਥੇ ਛੋਟੀ ਕੜਾਈ ਦੇ ਵਿੱਚ ਹੀ ਤੇਲ ਪਾਇਆ ਸੀਗਾ। ਛੋਟੀ ਕੜਾਈ ਦੇ ਵਿੱਚ ਮੇਰੇ ਪੰਜ ਛੇ ਬਾਲ ਜਿਹੜੇ ਆਰਾਮ ਦੇ ਨਾਲ ਇੱਕ ਵਾਰੀ ਦੇ ਵਿੱਚ ਹੋ ਗਏ ਸੀਗੇ। ਸੋ ਇਹਨਾਂ ਨੂੰ ਤੁਸੀਂ ਬਿਲਕੁਲ ਹੀ ਲੋ ਫਲੇਮ ਦੇ ਉੱਪਰ ਹੀ ਕਰਨਾ ਆ, ਤਾਂ ਕਿ ਇਹ ਜਿਹੜੇ ਆ ਅੰਦਰੋਂ ਵੀ ਪੂਰੇ ਕ੍ਰਿਸਪੀ ਹੋ ਜਾਣ। ਇੱਕ ਚੀਜ਼ ਇਹਦੇ ਵਿੱਚ ਜਿਹੜੀ ਮੈਂ ਦਿਖਾਣਾ ਭੁੱਲ ਗਈ ਆ, ਇਹਨਾਂ ਦੇ ਵਿੱਚ ਛੋਟੇ ਛੋਟੇ ਹੋਲ ਹੋਲ ਵੀ ਕਰ ਲੈਣੇ ਨੇ ਤੁਸੀਂ, ਚਾਹੇ ਫੋਕ ਦੇ ਨਾਲ ਕਰ ਲਓ, ਚਾਹੇ ਉਹ ਟੁੱਥਪਿਕ ਦੇ ਨਾਲ ਕਰ ਲਓ। ਛੋਟੇ ਛੋਟੇ ਹੋਲ ਕਰ ਲੈਣੇ ਆ ਤਾਂ ਕਿ ਅੰਦਰ ਤੱਕ ਇਹ ਜਿਹੜੇ ਆ ਸਾਰੇ ਕ੍ਰਿਸਪੀ ਹੋ ਜਾਣ। ਸੋ ਇੱਥੇ ਦੇਖੋ ਜੀ, ਆਪਣੇ ਆਲਮੋਸਟ ਸਾਰੇ ਬਾਲਸ ਜਿਹੜੇ ਉਹ ਨਿਕਲ ਕੇ ਤਿਆਰ ਨੇ। ਸੋ ਇਹ ਸਾਰੇ ਬਾਲਸ ਜਿਹੜੇ ਆਪਣੇ ਨਿਕਲ ਕੇ ਰੈਡੀ ਹੋ ਚੁੱਕੇ ਸੀਗੇ। ਇਹਨਾਂ ਨੂੰ ਮੈਂ ਇੱਕ ਟਿਸ਼ੂ ਪੇਪਰ ਦੇ ਉੱਪਰ ਰੱਖ ਲਿਆ ਸੀਗਾ, ਤਾਂ ਕਿ ਜਿਹੜਾ ਥੋੜ੍ਹਾ ਬਹੁਤ ਇਹਦੇ ਵਿੱਚ ਆਇਲ ਹੈਗਾ ਵਾ ਉਹ ਵੀ ਇਹ ਸੋਖ ਲੈਣ। ਇਹਨਾਂ ਨੂੰ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ ਕਿ ਦੇਖੋ, ਪੂਰੇ ਸੌਫਟ ਬਣੇ ਨੇ, ਅੰਦਰੋਂ ਵੀ ਪੂਰੇ ਚੰਗੀ ਤਰ੍ਹਾਂ। ਇਹ ਨਹੀਂ ਹੈ ਕਿ ਸੂਜੀ ਕੱਚੀ ਆ, ਕਿਉਂਕਿ ਸੂਜੀ ਨੂੰ ਵੀ ਆਪਾਂ ਪਹਿਲੇ ਹੀ ਪਕਾਇਆ ਹੋਇਆ ਸੀਗਾ। ਇੱਥੇ ਮੇਰਾ ਬੇਟਾ ਦੇਖੋ ਇੰਜੋਏ ਕਰ ਰਿਹਾ। ਮੈਂ ਇਹਨੂੰ ਪੁੱਛਿਆ ਕਿ ਕਿਵੇਂ ਦੇ ਲੱਗੇ ਨੇ ਗੁਰਨਿਵਾਜ ਸਾਨੂੰ, ਤੇ ਕਹਿੰਦਾ ਕਿ ਮੰਮਾ, ਬਹੁਤ ਟੇਸਟੀ ਬਣੇ ਨੇ, ਐਂਡ ਬਹੁਤ ਹੀ ਮਜ਼ੇ ਦੇ ਨਾਲ ਖਾਧੇ। ਅਗਰ ਤੁਹਾਡੇ ਬੱਚੇ ਵੀ ਕੁਛ ਹੋਰ ਕੋਈ ਚੀਜ਼ ਜਾਂ ਬਾਹਰੋਂ ਖਾਣਾ ਚਾਹੁੰਦੇ ਨੇ, ਔਰ ਇਹ ਬਹੁਤ ਵਧੀਆ ਆਪਸ਼ਨ ਆ ਕਿ ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਹੀ ਕੁਛ ਹੈਲਦੀ, ਕਿਉਂਕਿ ਸੂਜੀ ਵੀ ਹੈਲਦੀ ਐਂਡ ਪੋਟੈਟੋ we healthy ਆ, ਕੁਛ ਵੀ ਇਹਦੇ ਵਿੱਚ ਅਨਹੈਲਦੀ ਚੀਜ਼ ਨਹੀਂ ਆ। ਸੋ ਤੁਸੀਂ ਇਹਨਾਂ ਨੂੰ ਬਣਾ ਕੇ ਖਵਾ ਸਕਦੇ ਹੋ। ਤੁਸੀਂ ਚਾਹੋ ਤੇ ਇਹਨਾਂ ਵਿੱਚ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਕਿਵੇਂ ਦੀ ਲੱਗੀ ਵੀਡੀਓ ਐਂਡ ਮੇਰੇ ਚੈਨਲ ਨੂੰ